ਜਿਹੜੇ ਦਿੱਤੇ ਗਏ ਔਰ ਕਿੰਨੀ ਵੱਡੀ ਤਰਾਸਦੀ ਹੈਗੀ ਸੀਗੀ ਜੀ।
ਅਹ ਵੇਖੋ ਜੀ, ਬਹੁਤ ਆਪਾਂ ਸਮਝਦੇ ਹਾਂ, ਅੱਜ ਤਾਂ ਥੋੜ੍ਹਾ ਜਿਹਾ ਹਰ ਇੱਕ ਬੰਦਾ ਧਰਵਾਸ 'ਚ ਆ, ਪ੍ਰਮਾਤਮਾ ਨੇ ਫੇਰ, ਕਿਉਂਕਿ ਜੇ ਔਖ ਦੀ ਘੜੀ ਵੀ ਉਹ ਦਿੰਦਾ ਤਾਂ ਸੌਖੀ ਵੀ ਉਹ ਹੀ ਲਿਆ ਕੇ ਦਿੰਦਾ ਹੈ। ਜਿੱਥੇ ਅੱਜ ਇੱਕ ਕਰੋੜ ਕੁ ਰੁਪਏ ਦਾ ਇੱਥੋਂ ਦਾ ਜਿਹੜਾ ਮੁਆਵਜ਼ਾ ਹੈ ਉਹ ਤਕਸੀਮ ਕੀਤਾ ਗਿਆ ਔਰ ਨਾਲਲੇ ਪਿੰਡ ਦਾ ਕੋਈ ਛੇ ਲੱਖ ਸੱਤ ਕੁ ਹਜ਼ਾਰ ਦਾ ਸੀ। ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋ ਗਈਆਂ ਸੀ, ਉਹਦੇ ਲਈ ਬਾਈ ਕਰੋੜ ਰੁਪਈਆ ਫਿਰੋਜ਼ਪੁਰ ਜ਼ਿਲ੍ਹੇ ਨੂੰ ਸਰਕਾਰ ਵੱਲੋਂ ਜਿਹੜਾ ਰਿਲੀਜ਼ ਕਰ ਦਿੱਤਾ ਗਿਆ। ਇਹ ਪੈਸੇ ਸਾਰੇ ਜਿਹੜੇ ਖਾਤੇਦਾਰਾਂ ਦੇ ਹਿੱਸੇ ਵਿੱਚ ਪੈ ਗਏ ਆ, ਪੈ ਜਾਣੇ ਆ, ਅੱਜ ਆ ਜਾਣੇ ਆ ਸਾਰਿਆਂ ਦੇ। ਸੋ ਇਹ ਤਕਰੀਬਨ ਦੋ ਸੌ ਸਤਵੰਜਾ ਕੁ ਜਿਹੜੇ ਲਾਭਪਾਤਰੀ ਸੀ ਉਹਨਾਂ ਨੂੰ, ਔਰ ਜੇ ਕੋਈ ਰਹਿ ਵੀ ਗਿਆ, ਜਿਹੜੀ ਕਈ ਵਾਰੀ ਕੋਈ ਕਾਨੂੰਨੀ ਅੜਚਨ ਹੁੰਦੀ ਆ, ਉਸ ਨੂੰ ਪੂਰਾ ਕਰਕੇ ਸਾਰੇ ਲੋਕਾਂ ਤਾਈਂ ਵੱਧ ਤੋਂ ਵੱਧ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ, ਪੰਜਾਬ ਸਰਕਾਰ ਦੀ, ਕਿਉਂਕਿ ਸਾਨੂੰ ਅਠਾਹਠ ਸੌ ਰੁਪਈਆ ਹੀ ਜਿਹੜਾ ਸੈਂਟਰ ਗੌਰਮੈਂਟ ਦਾ ਡਿਜ਼ਾਸਟਰ ਫੰਡ ਹੈ ਔਰ ਇਹਨੂੰ ਤੇਰ੍ਹਾਂ ਹਜ਼ਾਰ ਦੋ ਸੌ ਆਪ ਪਾ ਕੇ ਇਹਦੇ ਵਿੱਚ ਔਰ ਲੋਕਾਂ ਲਈ ਠੀਕ ਹੈ। ਮੈਂ ਕਹਿੰਦਾ ਵੀ ਜਿੰਨਾ ਪਰਮਾਤਮਾ ਦਿੰਦਾ ਉਨਾ ਤਾਂ ਅਸੀਂ ਦੇ ਨਹੀਂ ਸਕਦੇ, ਪਰ ਫਿਰ ਵੀ ਦੁੱਖ ਵਿੱਚ ਸਾਂਝ ਜ਼ਰੂਰ।
ਅ, ਸਰ, ਜਿਵੇਂ ਜਿਨ ਕਿ ਕਈਆਂ ਦੀ ਜ਼ਮੀਨ ਜਿਹੜੀ ਆ ਉਹ ਰੁੜ ਗਈ ਹੈਗੀ ਸੀਗੀ, ਕਈਆਂ ਦੇ ਅ, ਜਿਹੜੀ ਸਾਰੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ, ਤਾਂ ਸਾਰਿਆਂ ਚੀਜ਼ਾਂ ਦਾ ਜਿਹੜਾ ਮੁਆਵਜ਼ਾ ਜਿਹੜਾ ਉਹ ਦਿੱਤਾ।
ਉਹਦਾ ਡੀਸਿਲਟਿੰਗ ਵਗੈਰਾ ਸਾਰਾ ਉਹ ਅੱਡ ਵੱਖਰੀ ਹੋਊ। ਇਹਨਾਂ ਨੂੰ ਨਾਲ ਜਿਹੜਾ ਕਣਕ ਦਾ ਬੀਜ ਵੀ ਮੁਫਤ ਵਿੱਚ।